ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਇਤਿਹਾਸ ਭੇਟ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਧਰਮ ਪ੍ਰਚਾਰ ਦੇ ਲਈ ਅਸਾਮ ਗਏ ਤਾਂ ਅਸਾਮ ਦੇ ਰਾਜਾ ਰਾਮ ਰਾਏ ਨੇ ਉਹਨਾਂ ਦੀ ਬੜੀ ਸੇਵਾ ਕੀਤੀ। ਉਸ ਸਮੇਂ ਰਾਜੇ ਦਾ ਕੋਈ ਪੁੱਤਰ ਨਹੀਂ ਸੀ। ਬਾਅਦ ਵਿੱਚ ਗੁਰੂ ਜੀ ਦੇ ਵਰ ਸਦਕਾ ਰਾਜਾ ਰਾਮ ਰਾਏ ਦੇ ਘਰ ਪੁੱਤਰ ਪੈਦਾ ਹੋਇਆ ਹੈ, ਜਿਸ ਦਾ ਨਾਮ ਰੱਖਿਆ ਗਿਆ ਸੀ ਰਤਨ ਰਾਏ। ਰਤਨ ਰਾਏ ਦੇ ਮੱਥੇ ਦੇ ਉੱਪਰਲੇ ਹਿੱਸੇ ਵਿੱਚ ਕੇਸਾਂ ਲਾਗੇ ਗੁਰੂ ਜੀ ਦੀ ਮੋਹਰ ਦਾ ਨਿਸ਼ਾਨ ਜਨਮ ਸਮੇਂ ਤੋਂ ਹੀ ਬਣਿਆ ਹੋਇਆ ਸੀ, ਜਿਹੜਾ ਕਿ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਸ਼ੀਰਵਾਦ ਦੇਣ ਸਮੇਂ ਉਹਨਾਂ ਵੱਲੋਂ ਦੱਸਿਆ ਗਿਆ ਸੀ। ਔਰ ਰਤਨ ਰਾਏ ਬਹੁਤ ਸੁੰਦਰ ਤੇ ਸੁਸ਼ੀਲ ਸੁਭਾਅ ਵਾਲਾ ਸੀ। ਸਮਾਂ ਪਾ ਕੇ ਰਾਜਾ ਰਾਮ ਰਾਏ ਚੜ੍ਹਾਈ ਕਰ ਗਿਆ ਤੇ ਰਤਨ ਰਾਏ ਤੇ ਰਾਜਾ ਹੋਣ ਦੀ ਜ਼ਿੰਮੇਵਾਰੀ ਆ ਪਈ, ਜਿਸ ਨੂੰ ਉਹ ਬਹੁਤ ਸੁਚੱਜੇ ਢੰਗ ਦੇ ਨਾਲ ਨਿਭਾ ਰਿਹਾ ਸੀ। ਇੱਧਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਸ਼ਹਾਦਤ ਪਾ ਗਏ। ਉਹਨਾਂ ਦੀ ਜੋਤ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਗੁਰੂ ਹੋ ਵਰਤ ਰਹੀ ਸੀ। ਰਾਜਾ ਰਤਨ ਰਾਏ ਦੀ ਮਾਤਾ ਗੁਰੂ ਜੀ ਤੇ ਬਹੁਤ ਸ਼ਰਧਾ ਰੱਖਦੀ ਸੀ। ਉਸਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਤਾਂ ਕੀਤੇ ਸੀ, ਪਰ ਉਸ ਦੇ ਮਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਦੀ ਵੀ ਖਿੱਚ ਬਣੀ ਹੋਈ ਸੀ। ਉਹ ਬਾਣੀ ਪੜ੍ਹਦੀ ਸੀ ਤੇ ਅਰਦਾਸ ਕਰਦੀ ਸੀ, ਗੁਰੂ ਜੀ ਕੋਈ ਬਿਧ ਬਣਾਉਣ, ਉਸ ਦੇ ਪੁੱਤਰ ਦੇ ਮਨ ਵਿੱਚ ਵੀ ਗੁਰੂ ਪਿਆਰ ਜਾਗ ਪਵੇ ਤੇ ਫਿਰ ਉਹ ਦੋਨੋਂ ਜਣੇ ਗੁਰੂ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਜਾਣ। ਇੱਕ ਦਿਨ ਗੱਲਾਂ ਕਰਦਿਆਂ ਕਰਦਿਆਂ ਰਤਨ ਰਾਏ ਨੇ ਆਪਣੇ ਮੱਥੇ ਵਾਲੇ ਨਿਸ਼ਾਨ ਬਾਰੇ ਪੁੱਛਿਆ ਤਾਂ ਰਾਣੀ ਨੇ ਆਪਣੇ ਪੁੱਤਰ ਰਤਨ ਰਾਏ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਦੇ ਵਰ ਅਤੇ ਇਸ ਨਿਸ਼ਾਨ ਬਾਰੇ ਦੱਸਿਆ। ਗੁਰੂ ਜੀ ਨੇ ਵਰ ਦੇਣ ਸਮੇਂ ਹੀ ਇਹ ਨਿਸ਼ਾਨ ਹੋਣ ਬਾਰੇ ਕਹਿ ਦਿੱਤਾ ਸੀ। ਇਹ ਵੀ ਦੱਸਿਆ ਸੀ ਕਿ ਪੁੱਤਰ ਦੀ ਦਾਤ ਮਿਲਣ ਤੋਂ ਪਹਿਲਾਂ ਉਹ ਤੇ ਉਸਦੇ ਪਿਤਾ ਰਾਮ ਰਾਏ ਬਹੁਤ ਉਦਾਸ ਰਹਿੰਦੇ ਸੀ। ਸੋ ਰਾਜਾ ਰਾਮ ਰਾਏ ਤੇ ਰਾਣੀ ਹਮੇਸ਼ਾ ਗੁਰੂ ਜੀ ਤੇ ਸ਼ਰਧਾ ਰੱਖਦੇ। ਇਸ ਤੇ ਰਾਜਾ ਰਤਨ ਰਾਏ ਨੇ ਪੁੱਛਿਆ ਕਿ ਹੁਣ ਉਹ ਗੁਰੂ ਜੀ ਕਿੱਥੇ ਰਹਿੰਦੇ ਨੇ, ਕੀ ਉਹ ਉਹਨਾਂ ਦੇ ਦਰਸ਼ਨ ਕਰ ਸਕਦੇ ਨੇ? ਤਾਂ ਰਾਣੀ ਨੇ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮੇਂ ਦੇ ਜ਼ਾਲਮ ਸ਼ਾਸਕ ਔਰੰਗਜ਼ੇਬ ਨੇ ਸ਼ਹੀਦ ਕਰਵਾ ਦਿੱਤਾ ਹੈ। ਉਹਨਾਂ ਦੀ ਥਾਂ ਤੇ ਉਹਨਾਂ ਦੇ ਪੁੱਤਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਵਿੱਚ ਸੰਗਤਾਂ ਨੂੰ ਸਿੱਖੀ ਸਿੱਖਿਆ ਦੇ ਰਹੇ ਨੇ ਤੇ ਗੁਰਬਾਣੀ ਦੇ ਰਸਤੇ ਤੇ ਪਾ ਰਹੇ ਨੇ। ਰਾਜਾ ਰਤਨ ਰਾਏ ਨੇ ਆਪਣੀ ਮਾਤਾ ਜੀ ਕੋਲ ਬੇਨਤੀ ਕੀਤੀ ਕਿ ਉਹ ਵੀ ਅਨੰਦਪੁਰ ਸਾਹਿਬ ਜਾਣ ਦੀ ਇੱਛਾ ਰੱਖਦਾ ਹੈ, ਤਾਂ ਮਾਤਾ ਨੇ ਕਿਹਾ, ਮੇਰੇ ਵਾਸਤੇ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਹੋਰ ਕੋਈ ਹੋ ਹੀ ਨਹੀਂ ਸਕਦੀ। ਉਸ ਦਿਨ ਤੋਂ ਹੀ ਰਾਜਾ ਗੁਰੂ ਜੀ ਦੇ ਕੋਲ ਜਾਣ ਦੀ ਤਿਆਰੀ ਨੂੰ ਲੱਗ ਗਿਆ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਾਸਤੇ ਚੁਣ ਚੁਣ ਕੇ ਵਧੀਆ ਵਧੀਆ ਭੇਟਾਵਾਂ ਲਿਜਾਣਾ ਚਾਹੁੰਦਾ ਸੀ। ਸੋ ਇਸ ਤਿਆਰੀ ਵਿੱਚ ਉਸ ਨੂੰ ਕਈ ਮਹੀਨੇ ਲੱਗ ਗਏ, ਪਰ ਰਾਜਾ ਬਹੁਤ ਉਤਸ਼ਾਹ ਦੇ ਨਾਲ ਤਿਆਰੀ ਕਰ ਰਿਹਾ ਸੀ। ਬਹੁਤ ਸੋਹਣੇ ਹਾਥੀ, ਘੋੜੇ, ਸ਼ਸਤਰ, ਬਹੁਤ ਕੀਮਤੀ ਵਸਤਰ, ਅਨੇਕ ਪ੍ਰਕਾਰ ਦੀਆਂ ਹੋਰ ਕੀਮਤੀ ਵਸਤਾਂ ਸਤਿਕਾਰ ਵਜੋਂ ਲੈ ਕੇ ਰਾਜਾ ਰਾਮ ਰਾਏ, ਉਸ ਦੀ ਮਾਤਾ ਤੇ ਹੋਰ ਲਸ਼ਕਰ ਹਾਥੀ ਘੋੜਿਆਂ ਤੇ ਸਵਾਰ ਹੋ ਕੇ ਅਨੰਦਪੁਰ ਸਾਹਿਬ ਨੂੰ ਚੱਲ ਪਏ। ਸਫ਼ਰ ਦੂਰ ਦਾ ਹੋਣ ਕਾਰਨ ਕਾਫੀ ਦਿਨ ਲੱਗ ਗਏ, ਪਰ ਰਾਜੇ ਨੂੰ ਚਾਅ ਹੀ ਬੜਾ ਸੀ ਕਿ ਕਿਹੜਾ ਵੇਲਾ ਹੋਵੇ ਗੁਰੂ ਜੀ ਦੇ ਦਰਸ਼ਨ ਕੀਤੇ ਜਾਣ। ਅਖੀਰ ਅਨੰਦਪੁਰ ਸਾਹਿਬ ਪੁੱਜ ਗਏ। ਖੁੱਲ੍ਹੀ ਥਾਂ ਵੇਖ ਕੇ ਉਹਨਾਂ ਨੇ ਆਪਣੇ ਤੰਬੂ ਗੱਡ ਲਏ, ਹਾਥੀ ਘੋੜੇ ਬੰਨ੍ਹ ਕੇ ਡੇਰਾ ਲਾ ਲਿਆ। ਫਿਰ ਕੁਝ ਸਿਆਣੇ ਸਿਪਾਹੀਆਂ ਨੂੰ ਭੇਜਿਆ ਕਿ ਗੁਰੂ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਕੇ ਦਰਸ਼ਨਾਂ ਦੀ ਆਗਿਆ ਲੈ ਕੇ ਆਉਣ। ਉਹਨਾਂ ਜਾ ਕੇ ਦਰਬਾਨ ਨੂੰ ਕਿਹਾ। ਦਰਬਾਨ ਨੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ। ਗੁਰੂ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਰਾਜੇ ਨੂੰ, ਉਸ ਦੀਆਂ ਫੌਜਾਂ ਨੂੰ ਉਹਨਾਂ ਦੇ ਹਾਥੀ ਘੋੜਿਆਂ ਆਦਿ ਲਈ ਹਰ ਲੋੜੀਂਦੀ ਵਸਤ ਮੁਹੱਈਆ ਕਰਾਈ ਜਾਵੇ ਤੇ ਅੱਜ ਆਰਾਮ ਕਰਨ ਦਿਓ, ਕੱਲ੍ਹ ਨੂੰ ਦਰਬਾਰ ਵਿੱਚ ਆ ਜਾਣ। ਅਗਲੇ ਦਿਨ ਰਾਜੇ ਨੂੰ ਸੁਨੇਹਾ ਭੇਜਿਆ, ਗੁਰੂ ਜੀ ਸੱਜੇ ਦਰਬਾਰ ਦੇ ਵਿੱਚ ਹਨ, ਸੰਗਤਾਂ ਨੂੰ ਨਿਹਾਲ ਕਰ ਰਹੇ ਨੇ, ਉਹ ਵੀ ਆ ਕੇ ਦਰਸ਼ਨ ਕਰ ਲੈਣ। ਤਾਂ ਰਾਜਾ ਤਾਂ ਪਹਿਲਾਂ ਬੜਾ ਉਤਸੁਕ ਸੀ। ਉਸਨੇ ਸਾਰੇ ਤੋਹਫੇ ਚੁਕਵਾਏ, ਦਰਬਾਰ ਵੱਲ ਚੱਲ ਪਿਆ ਤੇ ਪਿਆਰਿਓ, ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਸਮੂਹ ਸੰਗਤਾਂ ਵੀ ਨਾਲ ਚੱਲ ਪਈਆਂ। ਹੁਣ ਜਿਸ ਵੇਲੇ ਗੁਰੂ ਜੀ ਦੇ ਕੋਲ ਪੁੱਜੇ ਨੇ, ਸਾਰਾ ਸਾਜੋ ਸਮਾਨ ਵੀ ਆਪ ਨੇ ਨਾਲ ਲੈ ਲਿਆ। ਇਸ ਸਾਜੋ ਸਮਾਨ ਦੇ ਵਿੱਚ ਇੱਕ ਪੰਜ ਕਲਾ ਚੌਂਕੀ ਹੈ, ਇੱਕ ਬੜੀ ਵਧੀਆ ਚਾਂਦਨੀ ਹੈ ਔਰ ਇੱਕ ਸਫੈਦ ਰੰਗ, ਚੌਂ ਲੱਤਾਂ 'ਤੇ ਧਾਰੀਆਂ, ਮੱਥੇ 'ਤੇ ਨਿਸ਼ਾਨ, ਇੱਕ ਹਾਥੀ ਛੋਟੇ ਜਿਹੇ ਕੱਦ ਦਾ, ਜਿਸ ਦਾ ਨਾਮ ਹੈ ਪ੍ਰਸ਼ਾਦੀ ਹਾਥੀ, ਉਹ ਵੀ ਸਤਿਗੁਰਾਂ ਦੇ ਸਨਮੁਖ ਜਾ ਹਾਜ਼ਰ ਕੀਤਾ। ਪੰਜ ਕਲਾ ਸ਼ਸਤਰ, ਜਿਸ ਦੇ ਵਿੱਚੋਂ ਉਸ ਦੇ ਬਟਨ ਨੂੰ ਨੱਪਿਆਂ ਵੱਖੋ ਵੱਖਰੀਆਂ ਕਲਾਂ, ਵੱਖੋ ਵੱਖਰੇ ਸ਼ਸਤਰ ਬਣ ਜਾਂਦੇ ਨੇ। ਉਹ ਗੁਰੂ ਜੀ ਦੇ ਭੇਟਾ ਜਾ ਕੇ ਸਾਰਾ ਸਮਾਨ ਰੱਖਿਆ। ਬਹੁਤ ਸਾਰੀਆਂ ਮੋਹਰਾਂ ਗੁਰੂ ਜੀ ਅੱਗੇ ਮੱਥਾ ਟੇਕਿਆ ਔਰ ਨਾਲ ਦੀ ਨਾਲ ਹਾਥੀ, ਘੋੜੇ ਅਤੇ ਬਹੁਤ ਸਾਰੇ ਸ਼ਸਤਰ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਭੇਟਾ ਕੀਤੇ। ਔਰ ਜੋ ਛੋਟਾ ਹਾਥੀ ਹੈ, ਪ੍ਰਸ਼ਾਦੀ ਹਾਥੀ, ਇਹ ਪਿਆਰਿਓ ਨਾਲ ਲੈ ਕੇ ਚੱਲ ਰਹੇ ਨੇ। ਜਿਸ ਵੇਲੇ ਗੁਰੂ ਜੀ ਦੇ ਕੋਲ ਇਹ ਵੀ ਗਿਆ, ਇਤਿਹਾਸ ਦੱਸਦਾ ਹੈ ਕਿ ਇਹ ਹਾਥੀ ਦੀ ਸੁੰਡ ਦੇ ਵਿੱਚ ਇੱਕ ਛੋਟਾ ਜਿਹਾ ਬਰਤਨ ਹੈ ਪਾਣੀ ਦਾ ਭਰਿਆ। ਜਿਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਤੇ ਪਿਆਰਿਓ, ਇਹ ਪ੍ਰਸ਼ਾਦੀ ਹਾਥੀ ਨੇ ਗੁਰੂ ਸਾਹਿਬ ਦੇ ਚਰਨ ਸਵੱਛ ਜਲ ਦੇ ਨਾਲ ਸਾਫ਼ ਕੀਤੇ ਔਰ ਚਰਨ ਸਾਫ਼ ਕਰਨ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਮੱਥਾ ਟੇਕਿਆ ਔਰ ਗੁਰੂ ਜੀ ਦੇ ਮੱਥਾ ਟੇਕ ਕੇ ਚੌਰ ਵਾਲੇ ਤੋਂ ਚੌਰ ਫੜ ਕੇ ਇਹ ਪ੍ਰਸ਼ਾਦੀ ਹਾਥੀ ਜਿਹੜਾ ਚੌਰ ਕਰਨ ਲੱਗ ਪਿਆ। ਸਾਰਾ ਪੰਡਾਲ ਇਹ ਸਾਰੇ ਚੋਜ ਵੇਖ ਕੇ ਬਹੁਤ ਹੈਰਾਨ ਹੋਏ ਔਰ ਹੌਲੀ ਹੌਲੀ ਇਹਨਾਂ ਸਾਰੀਆਂ ਵਸਤਾਂ ਦਾ ਬਾਈ ਧਾਰ ਦੇ ਰਾਜਿਆਂ ਤੱਕ ਪਤਾ ਲੱਗ ਗਿਆ। ਇਸ ਵੇਲੇ ਭੀਮ ਚੰਦ ਦੇ ਮਨ ਦੇ ਵਿੱਚ ਬੜਾ ਲਾਲਚ ਆਇਆ। ਉਸ ਲਾਲਚ ਦੀ ਖਾਤਰ ਭੀਮ ਚੰਦ ਨੇ ਸੁਨੇਹਾ ਭੇਜਿਆ ਕਿ ਮੈਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ। ਆਪਣੇ ਸਿਪਾਹੀ ਏਲਚੀ ਭੇਜੇ। ਗੁਰੂ ਸਾਹਿਬ ਨੇ ਉਸੇ ਤਰ੍ਹਾਂ ਹੀ ਇੱਕ ਹੁਕਮਨਾਮਾ ਲਿਖ ਕੇ ਭੇਜ ਦਿੱਤਾ ਕਿ ਇਹ ਗੁਰੂ ਦਾ ਦਰ ਹੈ, ਇੱਥੇ ਜਦੋਂ ਮਰਜ਼ੀ ਕੋਈ ਆ ਜਾ ਸਕਦਾ ਹੈ, ਇੱਥੇ ਕੋਈ ਮਨਾਹੀ ਨਹੀਂ ਹੈ, ਜੀ ਆਇਆਂ ਨੂੰ। ਕਹਿੰਦੇ ਨੇ ਜਿਸ ਵੇਲੇ ਭੀਮ ਚੰਦ ਆਪਣੇ ਲਾਓ ਲਸ਼ਕਰ ਸਮੇਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ, ਕੀ ਦੇਖਦਾ ਅੱਗੇ ਦਰਬਾਰ ਲੱਗਾ ਹੈ, ਬੜੀ ਸ਼ਾਨੋ ਸ਼ੌਕਤ ਤੇ ਉੱਚੀ ਜਗ੍ਹਾ ਦੇ ਉੱਤੇ ਸਤਿਗੁਰਾਂ ਦੇ ਸਿੰਘਾਸਨ ਲੱਗੇ ਨੇ, ਸੂਰ ਵੀਰਾਂ ਵਾਲੇ ਵਸਤਰ ਪਾਏ ਹੋਏ ਨੇ, ਮੱਥੇ ਉੱਤੇ ਕਲਗੀ ਤੋੜਾ ਲੱਗਾ ਹੋਇਆ ਹੈ, ਹੱਥ ਦੇ ਵਿੱਚ ਕਿਰਪਾਨ ਹੈ ਔਰ ਉਹੀ ਪ੍ਰਸ਼ਾਦੀ ਹਾਥੀ ਸਤਿਗੁਰੂ ਦੇ ਉੱਤੇ ਚੌਰ ਕਰ ਰਿਹਾ ਹੈ। ਜਿਸ ਵੇਲੇ ਦੂਰੋਂ ਹੀ ਵੇਖਿਆ ਤੇ ਮਨ ਦੇ ਵਿੱਚ ਈਰਖਾ ਭਰ ਗਈ। ਮਨ ਦੇ ਵਿੱਚ ਉਸਨੇ ਸੋਚਿਆ ਸੀ ਕਿ ਉਹ ਬਰਾਗੂ ਸਾਧੀ ਬਰਾਗੀ ਸਾਧੂ ਹੋਏਗਾ, ਗੁਰੂ ਜੀ ਹੋਰ ਕੌਣ ਹੋਏਗਾ। ਲੇਕਿਨ ਗੁਰੂ ਸਾਹਿਬ ਦੇ ਸ਼ਾਹੀ ਠਾਠ ਬਾਠ ਵੇਖ ਕੇ, ਗੁਰੂ ਜੀ ਦੀਆਂ ਫੌਜਾਂ ਵੇਖ ਕੇ, ਗੁਰੂ ਜੀ ਦੇ ਕੋਲ ਪ੍ਰਸਾਦੀ ਹਾਥੀ ਵੇਖ ਕੇ, ਗੁਰੂ ਦੇ ਕੋਲ ਚੰਦਨ ਦੀ ਚੌਂਕੀ ਵੇਖ ਕੇ, ਗੁਰੂ ਸਾਹਿਬ ਦੇ ਕੋਲ ਚਾਂਦਨੀ ਵੇਖ ਕੇ, ਗੁਰੂ ਸਾਹਿਬ ਦੇ ਕੋਲ ਪੰਜ ਕਲਾ ਸ਼ਸਤਰ ਦੇਖ ਕੇ, ਗੁਰੂ ਸਾਹਿਬ ਦੇ ਕੋਲ ਹਾਥੀ ਘੋੜੇ ਸਮਿਆਨੇ ਵੇਖ ਕੇ ਮਨ ਦੇ ਵਿੱਚ ਬੜੀ ਈਰਖਾ ਵੀ ਹੋਈ ਤੇ ਲਾਲਚ ਵੀ ਜਾਗਿਆ। ਜਿਸ ਵੇਲੇ ਗੁਰੂ ਸਾਹਿਬ ਦੇ ਨੇ ਹਜ਼ੂਰ ਮੱਥਾ ਟੇਕਿਆ, ਬੈਠ ਗਿਆ ਸੰਗਤ ਦੇ ਵਿੱਚ, ਔਰ ਜਦੋਂ ਸਮਾਂ ਮਿਲਿਆ ਗੁਰੂ ਸਾਹਿਬ ਨਾਲ ਗੱਲਬਾਤ ਕਰਨ ਦਾ, ਤੇ ਗੁਰੂ ਸਾਹਿਬ ਦੇ ਇੱਕ ਸਵਾਲ ਰੱਖ ਦਿੱਤਾ ਕਿ ਮੇਰੇ ਬੇਟੇ ਦਾ, ਮੇਰੇ ਪੁੱਤਰ ਦਾ ਵਿਆਹ ਹੈ, ਇਹ ਚੀਜ਼ਾਂ ਜਿਹੜੀਆਂ ਨੇ ਮੈਨੂੰ ਸ਼ਾਨੋ ਸ਼ੌਕਤ ਵਿਖਾਉਣ ਵਾਸਤੇ ਉਧਾਰੀਆਂ ਦੇ ਦਿੱਤੀਆਂ ਜਾਣ, ਵਿਆਹ ਤੋਂ ਬਾਅਦ ਮੈਂ ਆਪ ਜੀ ਨੂੰ ਵਾਪਸ ਕਰ ਦੇਵਾਂਗਾ। ਹੁਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ।
ਔਰ ਗੁਰੂ ਸਾਹਿਬ ਬੜੇ ਪਿਆਰ ਦੇ ਨਾਲ ਉਹਦੀਆਂ ਗੱਲਾਂ ਸੁਣਦੇ ਰਹੇ। ਅਖੀਰ ਕਿਹਾ ਕਿ ਭੀਮ ਚੰਦ ਜੀ, ਇਹ ਵਸਤਾਂ ਮੇਰੀਆਂ ਨਹੀਂ, ਇਹ ਵਸਤਾਂ ਗੁਰੂ ਘਰ ਦੀਆਂ ਨੇ ਅਤੇ ਇਹ ਵਸਤਾਂ ਗੁਰੂ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ, ਪਹਿਲੀ ਗੱਲ। ਦੂਜੀ ਗੱਲ, ਅਗਰ ਸੰਗਤ ਦੇ ਨਾਲ ਗੱਲ ਕੀਤੀ ਵੀ ਜਾਵੇ ਤਾਂ ਉਹ ਇਹ ਵਸਤਾਂ ਲਿਜਾਣ ਵਾਸਤੇ ਕਦੇ ਵੀ ਇਜਾਜ਼ਤ ਨਹੀਂ ਦੇਵੇਗੀ। ਸੋ ਇਸ ਕਰਕੇ ਤੁਸੀਂ ਇਹ ਇੱਛਾ ਨੂੰ ਆਪਣੇ ਮਨ ਦੇ ਵਿੱਚ ਹੀ ਰਹਿਣ ਦਿਓ ਤਾਂ ਕਿ ਆਪ ਜੀ ਆਪਣਾ ਸਮਾਂ ਖਰਾਬ ਨਾ ਕਰੋ। ਗੁਰੂ ਸਾਹਿਬ ਦੀਆਂ ਖਰੀਆਂ ਖਰੀਆਂ ਸੁਣ ਕੇ ਭੀਮ ਚੰਦ ਅੱਗ ਬਬੂਲਾ ਹੋ ਗਿਆ, ਵਾਪਸ ਜਾਣ ਦੀ ਤਿਆਰੀ ਕਰਨ ਲੱਗਾ ਔਰ ਸਤਿਗੁਰਾਂ ਦੇ ਕੋਲੋਂ ਉੱਠ ਕੇ ਚੱਲ ਪਿਆ। ਆਪਣੇ ਰਾਜਿਆਂ ਦੇ ਨਾਲ ਸਲਾਹ ਕੀਤੀ। ਸਲਾਹ ਕਰਕੇ ਆਪ ਨੇ ਇਹ ਚੀਜ਼ਾਂ ਵਸਤੂਆਂ ਨੂੰ ਧੱਕੇ ਦੇ ਨਾਲ ਹਾਸਲ ਕਰਨ ਵਾਸਤੇ ਆਪਣੀ ਵਿਉਂਤਬੰਦੀ ਕਰ ਲਈ ਔਰ ਉਸ ਵਿਉਂਤਬੰਦੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਖਿਲਾਫ ਪਹਾੜ ਦੇ ਨਰੇਸ਼ਾਂ ਦਾ ਟਿੱਡੀ ਦਲ ਭੰਗਾਣੀ ਦੇ ਮੈਦਾਨ ਵਿੱਚ ਆ ਪਹੁੰਚਿਆ। ਇੱਕ ਅਨੁਮਾਨ ਅਨੁਸਾਰ ਲਗਭਗ ਦਸ ਹਜ਼ਾਰ ਫੌਜ ਲੈ ਕੇ ਪਹਾੜ ਨਰੇਸ਼ਾਂ ਦਾ ਦਲ ਅੱਗੇ ਵਧਿਆ। ਇਹਨਾਂ ਵਿੱਚ ਭਾਗ ਲੈਣ ਵਾਲੇ ਭੀਮ ਚੰਦ, ਕਿਰਪਾਲ ਚੰਦ ਕਟੋਚ, ਕੇਸਰੀ ਚੰਦ ਜੈਸਵਾਲ, ਸੁਖਦਿਆਲ ਜਸਰੇਤ, ਹਰੀ ਚੰਦ ਨਾਲਾਗੜ੍ਹ, ਪ੍ਰਿਥੀ ਚੰਦ ਟੜਵਾਲ, ਭੋਪਾਲ ਚੰਦ ਮਲੇਰ ਆਦਿ ਇਹ ਸਨ। ਪੰਦਰਾਂ ਅਪ੍ਰੈਲ ਸੋਲਾਂ ਸੌ ਸਤਾਸੀ ਨੂੰ ਦੋਵਾਂ ਸੈਨਾਵਾਂ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ। ਗੁਰੂ ਜੀ ਦੇ ਵੱਲੋਂ ਫੌਜੀ ਟੁਕੜੀਆਂ ਦੀ ਅਗਵਾਈ ਗੁਰੂ ਜੀ ਦੇ ਭੂਆ ਜੀ ਦੇ ਵੀਰ, ਬੀਬੀ ਵੀਰੋ ਦੇ ਪੁੱਤਰ, ਪੰਜੇ ਪੁੱਤਰ ਸੰਘੋ ਸ਼ਾਹ, ਜੀਤ ਮੱਲ, ਮੋਹਰੀ ਚੰਦ, ਗੁਲਾਬ ਰਾਏ, ਗੰਗਾ ਰਾਮ ਜੀ ਕਰ ਰਹੇ ਸਨ। ਗੁਰੂ ਜੀ ਦੇ ਮਾਮੇ ਕਿਰਪਾਲ ਚੰਦ ਜੀ ਨੇ ਵੀ ਲੜਾਈ ਦੇ ਵਿੱਚ ਭਾਗ ਲਿਆ। ਦੀਵਾਨ ਚੰਦ, ਪੁਰੋਹਿਤ ਦਇਆ ਰਾਮ ਅਤੇ ਹੋਰ ਅਨੇਕਾਂ ਸਿੱਖਾਂ ਨੇ ਆਪਣੇ ਆਪਣੇ ਜਥਿਆਂ ਦੀ ਕਮਾਨ ਸੰਭਾਲੀ। ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਚੁਣਿੰਦਾ ਸਿਪਾਹੀ ਗੁਰੂ ਜੀ ਦੀ ਫੌਜ ਵਿੱਚ ਭੇਜ ਦਿੱਤੇ। ਇਸ ਪ੍ਰਕਾਰ ਗੁਰੂ ਜੀ ਦੇ ਕੁੱਲ ਯੋਧਿਆਂ ਦੀ ਗਿਣਤੀ ਪੱਚੀ ਸੌ ਤੋਂ ਉੱਪਰ ਹੋ ਗਈ। ਇਸ ਮੌਕੇ ਉੱਤੇ ਕਾਂਸ਼ੀ ਦਾ ਤਰਖਾਣ ਸਿੱਖ ਗੁਰੂ ਜੀ ਦੇ ਦਰਸ਼ਨ ਲਈ ਆਇਆ, ਜੋ ਗੁਰੂ ਜੀ ਦੇ ਭੇਟ ਰੂਪ ਵਿੱਚ ਇੱਕ ਵਿਸ਼ੇਸ਼ ਕਲਾਕ੍ਰਿਤੀ ਦੁਆਰਾ ਤਿਆਰ ਕੀਤੀ ਲੱਕੜੀ ਦੀ ਤੋਪ ਲਿਆਇਆ। ਇਸ ਦੀ ਵਿਸ਼ੇਸ਼ਤਾ ਸੀ, ਇਹਦਾ ਬਾਹਰੀ ਖੋਲ ਲੱਕੜੀ ਦਾ ਅਤੇ ਅੰਦਰ ਵਿਸ਼ੇਸ਼ ਧਾਤ ਦਾ ਬਣਿਆ ਹੋਇਆ ਸੀ। ਇਸ ਨੂੰ ਵਾਰ-ਵਾਰ ਚਲਾਉਣ 'ਤੇ ਇਹ ਗਰਮ ਨਹੀਂ ਸੀ ਹੁੰਦੀ। ਗੁਰੂ ਜੀ ਦੀ ਫੌਜ ਵਿੱਚ ਸਰਦਾਰ, ਪਠਾਣ ਅਤੇ ਸਵਾਰ ਸਹਿਤ ਤਨਖਾਹ ਸ਼ੁਰੂ ਵੱਲੋਂ ਲੈਂਦੇ ਰਹੇ ਅਤੇ ਲੜਾਈ ਦੇ ਕਰਤੱਵ ਕਰਦੇ ਰਹੇ। ਜਦੋਂ ਦਲਾਂ ਵਿੱਚ ਲੜਾਈ ਦਾ ਹੁਕਮ, ਤਿਆਰੀ ਦਾ ਹੁਕਮ ਆਇਆ ਤਾਂ ਇਹਨਾਂ ਨੇ ਖਿਸਕਣ ਦਾ ਮਨ ਬਣਾ ਲਿਆ। ਸ਼ੜਯੰਤਰ ਕਰਕੇ ਅਗਲੇ ਦਿਨ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ, ਛੁੱਟੀ ਮੰਗਣ ਲੱਗੇ। ਇਸ ਸਮੇਂ ਖਬਰ ਕਿਸੇ ਤਰ੍ਹਾਂ ਵੀ ਸੁਖਦਾਈ ਨਹੀਂ ਹੋ ਸਕਦੀ, ਪਰ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ, ਤਨਖਾਹ ਵਧਾਉਣ ਦਾ ਭਰੋਸਾ ਦਿੱਤਾ, ਪੰਜ ਗੁਣਾ ਤਨਖਾਹ ਕਰਨ ਦਾ, ਪਰ ਨਹੀਂ ਮੰਨੇ। ਸੰਗੋ ਸ਼ਾਹ ਨੇ ਅਖੀਰ ਕਹਿ ਦਿੱਤਾ, ਜੇਕਰ ਜਿੱਤ ਕੇ ਆ ਗਏ ਤਾਂ ਮੋਹਰਾਂ ਦੀ ਇੱਕ ਇੱਕ ਢਾਲ ਭਰ ਕੇ ਵੀ ਦੇਵਾਂਗੇ। ਨਹੀਂ ਮੰਨੇ। ਤਦ ਸੰਗੋ ਸ਼ਾਹ ਨੇ ਆ ਕੇ ਗੁਰੂ ਜੀ ਵੱਲੋਂ ਕਿਹਾ ਕਿ ਹੁਣ ਇਹਨਾਂ ਨੂੰ ਰੱਖਣਾ ਠੀਕ ਨਹੀਂ, ਆਗਿਆ ਹੋਵੇ ਤਾਂ ਇਹਨਾਂ ਨੂੰ ਲੁੱਟ ਪੁੱਟ ਕੇ ਕੱਢ ਦਈਏ। ਤਦ ਗੁਰੂ ਜੀ ਨੇ ਇਹਨਾਂ ਨੂੰ ਲੁੱਟੇ ਕੁੱਟੇ ਨਹੀਂ, ਉਂਝ ਹੀ ਜਾਣ ਦਿਓ। ਇਹ ਕਹਿ ਕੇ ਚੱਲੇ ਸਨ ਕਿ ਘਰਾਂ ਨੂੰ ਜਾ ਰਹੇ ਹਾਂ। ਥੋੜ੍ਹੀ ਦੂਰ ਜਾ ਕੇ ਜਮਨਾ ਤੋਂ ਪਾਰ ਗੜਵਾਲ ਦੇ ਰਸਤੇ ਰਾਜਿਆਂ ਨੂੰ ਜਾ ਕੇ ਜਾ ਮਿਲੇ। ਇਹਨਾਂ ਵਿੱਚੋਂ ਇੱਕ ਕਾਲੇ ਖਾਂ ਹੀ ਆਪਣੀ ਟੁਕੜੀ ਸਹਿਤ ਰਹਿ ਗਿਆ। ਬਾਕੀ ਸਾਥੀਆਂ ਨੂੰ ਵੀ ਲੂਣ ਹਰਾਮ ਬਣਨੋਂ ਰੋਕਦਾ ਰਿਹਾ, ਪਰ ਉਹ ਨਹੀਂ ਮੰਨੇ। ਜਦੋਂ ਗੁਰੂ ਜੀ ਨੇ ਇਹ ਗੱਲ ਸੁਣੀ ਤਦ ਉਹ ਵੀ ਚਲੇ ਜਾਣ ਦਾ ਸੁਨੇਹਾ ਭੇਜਿਆ, ਪਰ ਉਹ ਨਹੀਂ ਗਿਆ। ਗੁਰੂ ਜੀ ਨੇ ਉਹਨਾਂ ਨੂੰ ਸੱਦ ਕੇ ਕੁਝ ਇਨਾਮ ਦਿੱਤਾ ਤੇ ਤੈਨੂੰ ਪ੍ਰਸੰਨਤਾ ਵਜੋਂ ਭੇਜ ਰਹੇ ਹਾਂ, ਤੇਰੇ ਉੱਤੇ ਕੋਈ ਨਾਰਾਜ਼ਗੀ ਨਹੀਂ। ਸੋ ਗੁਰੂ ਜੀ ਦੀ ਆਗਿਆ ਮੰਨ ਕੇ ਕਿਸੇ ਦੂਜੇ ਸਥਾਨ 'ਤੇ ਚਲਾ ਗਿਆ, ਪਰ ਫੌਜ ਦੇ ਨਾਲ ਜਾ ਕੇ ਨਹੀਂ ਮਿਲਿਆ। ਸੋ ਪਠਾਨ ਫਤਿਹ ਸ਼ਾਹ ਦੀ ਫੌਜ ਵਿੱਚ ਜਾ ਕੇ ਮਿਲ ਗਏ ਸਨ। ਉਹਨਾਂ ਦੇ ਨਾਲ ਫਤਿਹ ਸ਼ਾਹ ਨੇ ਵਾਅਦਾ ਕਰ ਲਿਆ ਸੀ ਕਿ ਤਨਖਾਹ ਤੇ ਦੂਜੇ ਇਨਾਮਾਂ ਤੋਂ ਇਲਾਵਾ ਜੇਕਰ ਫਤਿਹ ਹੋ ਗਈ, ਲੁੱਟ ਦੇ ਮਾਲ ਦੇ ਵਿੱਚੋਂ ਵੀ ਹਿੱਸਾ ਦਿੱਤਾ ਜਾਵੇਗਾ। ਇਸ ਤਰ੍ਹਾਂ ਲੁੱਟ ਮਾਰ ਦਾ ਲਾਲਚ ਅਕਸਰ ਸੰਸਾਰ ਦੇ ਇਤਿਹਾਸ ਵਿੱਚ ਜੰਗੀ ਲੋਕਾਂ ਨੇ ਵਰਤਿਆ, ਜਿਹਦੇ ਨਾਲ ਨਿਮਨ ਥਾਵਾਂ ਭਾਵਾਂ ਵੱਲੋਂ ਜੋਸ਼ ਦਾ ਵਾਧਾ ਹੁੰਦਾ। ਪਠਾਣਾਂ ਨੂੰ ਹੁਣ ਤੱਕ ਗੁਰੂ ਘਰ ਦਾ ਸਾਰਾ ਪਤਾ ਲੱਗ ਚੁੱਕਿਆ ਸੀ। ਉਹ ਖੁਸ਼ ਸਨ ਕਿ ਅਸੀਂ ਮਿੰਟੋ ਮਿੰਟੀ ਹੱਲਾ ਕਰਾਂਗੇ ਤੇ ਜਿੱਤ ਜਾਵਾਂਗੇ। ਇੱਧਰ ਇਹ ਵਿਦਾ ਹੋਏ, ਉੱਧਰ ਗੁਰੂ ਜੀ ਦੇ ਕੋਲ ਮਹੰਤ ਕਿਰਪਾਲ ਚੰਦ ਜੀ, ਕਿਰਪਾਲ ਦਾਸ ਜੀ ਤਪੀ ਪੁਰਖ ਸਨ। ਪੰਜ ਸੌ ਉਦਾਸੀ ਸਾਧੂਆਂ ਦੇ ਨਾਲ ਗੁਰੂ ਜੀ ਕੋਲ ਰਹਿੰਦੇ ਸਨ। ਇਹ ਸਾਧੂ ਲੜਾਈ ਦੇ ਕਰਤੱਵ ਜਾਣਦੇ ਸਨ। ਸਾਧੂਆਂ ਦੇ ਡੇਰਿਆਂ ਦਾ ਨਾਮ ਤੇ ਅਖਾੜਾ ਵੀ ਇਹਨਾਂ ਕਸਰਤ ਕਰਨ ਵਾਲੇ ਅਖਾੜਿਆਂ ਵੱਲੋਂ ਹੀ ਪਿਆ ਸੀ। ਇਹ ਪੰਜ ਸੌ ਜਵਾਨ ਤਗੜੇ ਲੜਨ ਵਾਲੇ ਸਨ। ਜਦੋਂ ਉਹਨਾਂ ਨੇ ਵੇਖਿਆ ਪੰਜ ਸੌ ਪਠਾਣ ਚਲੇ ਗਿਆ, ਬਾਕੀ ਜਾਤੀਆਂ ਦੇ ਲੋਕ ਇਹਨਾਂ ਲੜਾਈਆਂ ਤੋਂ ਵਿੱਦਿਆ ਸਿਖਲਾਈ ਗਈ ਹੈ, ਨਵੇਂ ਹਨ, ਨਿਸ਼ਚੈ ਹੀ ਹਾਰ ਹੋਵੇਗੀ। ਜਦੋਂ ਇੰਨੇ ਯੋਧੇ ਹੋਰ ਜਾ ਕੇ ਮਿਲ ਗਏ ਤਦ ਉਹ ਰਾਤੋਂ ਰਾਤ ਖਿਸਕ ਗਏ। ਸਵੇਰੇ ਜਦੋਂ ਆਪ ਜੀ ਕੋਲ ਖਬਰ ਪਹੁੰਚੀ ਕਿ ਉਦਾਸੀ ਵੀ ਚਲੇ ਗਏ, ਤਦ ਕਿਸੇ ਨੇ ਦੱਸਿਆ ਕਿ ਮੰਡਲੀ ਤਾਂ ਚਲੀ ਗਈ, ਪਰ ਮਹੰਤ ਜੀ ਬੈਠੇ ਨੇ। ਗੁਰੂ ਜੀ ਮੁਸਕਰਾਏ, ਬੋਲੇ, ਕਹਿਣ ਲੱਗੇ, ਕੋਈ ਗੱਲ ਨਹੀਂ, ਜੜ੍ਹ ਰਹਿ ਗਈ ਹੈ। ਜੇਕਰ ਪ੍ਰਾਣ ਬਚ ਗਏ ਤਾਂ ਸਭ ਕੁਝ ਬਚ ਰਿਹਾ। ਜੇਕਰ ਮਹੰਤ ਜੀ ਚਲਾ ਜਾਂਦਾ ਤਾਂ ਗੁਰੂ ਵੱਲੋਂ ਉਹਨਾਂ ਦਾ ਸੰਬੰਧ ਹੀ ਟੁੱਟ ਜਾਣਾ ਸੀ। ਅਜਿਹੇ ਚੇਲਿਆਂ ਦਾ ਕੀ ਜੋ ਮਹੰਤ ਨੂੰ ਛੱਡ ਕੇ ਚਲੇ ਜਾਣ, ਚੇਲੇ ਹੋਰ ਬਣ ਜਾਣਗੇ। ਜਾਓ, ਮਹੰਤ ਕਿਰਪਾਲ ਚੰਦ ਨੂੰ ਸੱਦ ਲਿਆਓ। ਮਹੰਤ ਜੀ ਆਏ, ਸਿਰ ਝੁਕਾ ਕੇ ਬੈਠ ਗਏ। ਗੁਰੂ ਜੀ ਨੇ ਮੁਸਕਰਾ ਕੇ ਪੁੱਛਿਆ, ਮਹੰਤ ਜੀ, ਚੇਲੇ ਕਿੱਥੇ ਜੇ? ਤਦ ਮਹੰਤ ਜੀ ਬੋਲੇ ਕਿ ਗੁਰੂ ਜੀ, ਅਸੀਂ ਅਲਪ ਗਿਆਨ ਹਾਂ, ਤੁਹਾਡੀ ਵਡਿਆਈ ਨਹੀਂ ਜਾਣਦੇ। ਦੁਨੀਆਚਾਰੀ ਦੀ ਨਜ਼ਰ ਰੱਖਣ ਵਾਲੇ ਵਿਚਲਿਤ ਹੋ ਕੇ ਭੱਜ ਗਏ, ਜੇਕਰ ਤੁਹਾਡੀ ਨਜ਼ਰ ਹੋਵੇ ਕੀ ਨਹੀਂ ਹੋ ਸਕਦਾ। ਗੁਰੂ ਜੀ ਨੇ ਇੱਕ ਚਿੱਠੀ ਪੀਰ ਬੁੱਧੂ ਸ਼ਾਹ ਨੂੰ ਲਿਖੀ। ਬੁੱਧੂ ਸ਼ਾਹ ਜੀ, ਜੋ ਪਠਾਨ ਔਰੰਗਜ਼ੇਬ ਵੱਲੋਂ ਹਟਾਏ ਜਾਣ ਉੱਤੇ ਸਾਡੇ ਇੱਥੇ ਫੌਜ ਵਿੱਚ ਭਰਤੀ ਹੋਏ ਸਨ, ਪਹਾੜੀ ਰਾਜਿਆਂ ਦੇ ਨਾਲ ਜਾ ਮਿਲੇ ਨੇ। ਚਿੱਠੀ ਪੜ੍ਹ ਕੇ ਗੁਰੂ ਜੀ ਦੀ ਪੀਰ ਬੁੱਧੂ ਸ਼ਾਹ ਆਪਣੇ ਪੰਜੇ ਪੁੱਤਰ ਤੇ ਫੌਜ ਨੂੰ ਲੈ ਕੇ ਭੰਗਾਣੀ ਤਰਫ ਚੱਲ ਪਿਆ। ਸੱਤ ਸੌ ਮੁਰੀਦ ਨਾਲ ਲੈ ਲਿਆ। ਲੜਾਈ ਦੇ ਦਲਾਂ ਵਿੱਚ ਲੜਾਈ ਮੂਲ ਆਕਰਣ ਫਤਿਹ ਸ਼ਾਹ ਸੀ, ਕਿਉਂਕਿ ਉਸਦੇ ਖੇਤਰ ਵਿੱਚ ਨਰੇਸ਼ ਭੀਮ ਚੰਦ ਦੀ ਪ੍ਰੇਰਨਾ ਉੱਤੇ ਯੁੱਧ ਥੋਪਿਆ ਜਾ ਰਿਹਾ ਸੀ। ਫਤਿਹ ਸ਼ਾਹ ਧਨਵਾਨ ਤੇ ਬਲਵਾਨ ਰਾਜਾ ਸੀ। ਭੀਮ ਚੰਦ ਲੜਾਈ ਦਾ ਪ੍ਰੇਰਕ ਸੀ, ਜੋ ਕਿ ਤੀਰ ਅੰਦਾਜ਼ੀ ਤੇ ਹੋਰ ਸ਼ਸਤਰਾਂ ਦਾ ਪ੍ਰਵੀਨ ਸਮੇਂ ਦਾ ਬਲਵਾਨ ਯੋਧਾ ਸੀ। ਹਰੀ ਚੰਦ ਵੀ ਉਸ ਸਮੇਂ ਤੀਰ ਅੰਦਾਜ਼ੀ ਦਾ ਉਸਤਾਦ ਸੀ। ਵੈਰੀ ਦੀ ਫੌਜ ਵਿੱਚ ਉਸ ਸਮਾਂ ਅਜਿਹੇ ਸੂਰਬੀਰ ਸਨ ਜਿਨ੍ਹਾਂ ਦੇ ਨਾਲ ਲੜਾਈ ਕਰਨਾ ਕੋਈ ਆਸਾਨ ਖੇਡ ਨਹੀਂ ਸੀ। ਗੁਰੂ ਜੀ ਇਸ ਸਮੇਂ ਚੜ੍ਹਾਈ ਹੋਈ ਚੜ੍ਹਦੀ ਹੋਈ ਜਵਾਨੀ, ਲਗਭਗ ਵੀਹ ਸਾਲ ਦੀ ਉਮਰ ਸੀ। ਲੜਾਈ ਦਾ ਉਤਸ਼ਾਹ ਅਸੀਮ ਸੀ। ਧਨੁਸ਼ ਵਿਦਿਆ ਵਿੱਚ ਕਮਾਲ ਦੀ ਨਿਪੁੰਨਤਾ ਸੀ। ਆਪਣੀ ਫੌਜ ਵਿੱਚ ਜੋ ਸਰੀਰ ਦੇ ਨਾਲ ਨਾਲ ਦਿਲ ਦਾ ਜੋਸ਼ ਭਰਿਆ, ਉਹ ਅਨੋਖੀ ਸਫਲਤਾ ਸੀ। ਵੈਰੀ ਦੀਆਂ ਸੈਨਾਵਾਂ ਹੁਣ ਜਮਨਾ ਦੇ ਪਾਰ ਪਹੁੰਚ ਚੁੱਕੀਆਂ ਸਨ। ਇੱਥੇ ਆ ਕੇ ਮੋਰਚੇ ਬੰਨੇ ਖੜ੍ਹੀਆਂ ਸਨ। ਗੁਰੂ ਜੀ ਨੇ ਦਇਆ ਰਾਮ ਨੂੰ ਨਾਲ ਲੈ ਕੇ ਵੈਰੀ ਦੀ ਫੌਜ ਨੂੰ ਵਿਊਹ ਰਚਨਾ ਨੂੰ ਜਾਚਿਆ। ਸੱਜੇ ਵੱਲ ਪਠਾਣਾਂ ਦੀ ਫੌਜ, ਖੱਬੇ ਵੱਲ ਰਾਜਿਆਂ ਦੀ ਫੌਜ। ਫਤਿਹ ਸ਼ਾਹ ਪਿੱਛੇ ਸਾਰਾ ਪ੍ਰਬੰਧ ਕਰ ਰਿਹਾ ਸੀ। ਹਰੀ ਚੰਦ ਹੜੂਰੀਆ ਸਭ ਤੋਂ ਅੱਗੇ ਵਾਲੀ ਟੁਕੜੀ 'ਚ ਖੜ੍ਹਾ ਸੀ ਅਤੇ ਪੜਤਾਲ ਹੁਣੇ ਖਤਮ ਹੋਈ ਕਿ ਦੱਖਣ ਦਿਸ਼ਾ ਵੱਲੋਂ ਕੁਝ ਦੂਰੀ 'ਤੇ ਧੂੜ ਉੱਡਦੀ ਵਿਖਾਈ ਦਿੱਤੀ। ਇਸ ਨੂੰ ਵੇਖ ਕੇ ਗੁਰੂ ਜੀ ਦੇ ਫੌਜੀ ਅਧਿਕਾਰੀ ਨੰਦ ਚੰਦ ਨੇ ਆ ਕੇ ਦੱਸਿਆ ਕਿ ਫੌਜ ਆ ਗਈ ਲੱਗਦੀ ਹੈ। ਇੱਕ ਦੂਤ ਖਬਰ ਲਿਆਇਆ ਕਿ ਪੀਰ ਬੁੱਧੂ ਸ਼ਾਹ ਆਪਣੇ ਪੁੱਤਰਾਂ ਸਮੇਤ ਸੱਤ ਸੌ ਜਵਾਨ ਲੈ ਕੇ ਆਇਆ ਹੈ। ਗੁਰੂ ਜੀ ਖਬਰ ਸੁਣ ਕੇ ਬੜੇ ਖੁਸ਼ ਹੋਏ। ਸੰਗੋ ਸ਼ਾਹ ਨੂੰ ਹੁਕਮ ਦਿੱਤਾ ਕਿ ਆਪਣੀ ਵੰਡ ਵਿੱਚ ਨਵੀਂ ਫੌਜ ਦੇ ਪ੍ਰਬੰਧ ਦਾ ਵਿਚਾਰ ਕਰਕੇ ਬੁੱਧੂ ਸ਼ਾਹ ਨੂੰ ਇਸ ਦਾ ਬਿਉਰਾ ਦਿਓ। ਬੁੱਧੂ ਸ਼ਾਹ ਦੀ ਕੁੰਮਕ ਖਬਰ ਮਿਲਦੇ ਸਾਰ ਝਟਪਟ ਆਪਣੇ ਮੋਰਚਿਆਂ ਦੇ ਉੱਤੇ ਛਾ ਗਈ ਔਰ ਇਹਦੇ ਨਾਲ ਸਾਰੀ ਫੌਜ ਦੇ ਵਿੱਚ ਉਤਸ਼ਾਹ ਵਧ ਗਿਆ। ਹੁਣ ਸੰਗੋ ਸ਼ਾਹ ਵੱਲੋਂ ਬੰਦੂਕਾਂ ਦੀ ਭਰਮਾਰ ਹੋਈ। ਉਹ ਵੱਡੇ ਵੇਗ ਵੱਲੋਂ ਉਮੜੇ ਆ ਰਹੇ ਸਨ ਤੇ ਹਵਾ ਉਹਨਾਂ ਦੀ ਵੱਲ ਵੇਗ ਵੱਲੋਂ ਜਾ ਰਹੀ ਸੀ। ਇੱਧਰ ਦੀਆਂ ਬੰਦੂਕਾਂ ਤੇ ਜਮੂਰਾਂ ਦਾ ਧੂੰਆਂ ਉਹਨਾਂ ਨੂੰ ਅੰਧੇਰਾ ਕਰ ਰਹੇ ਸਨ। ਉਹਨਾਂ ਦੇ ਤੀਰ ਅਤੇ ਗੋਲੀਆਂ ਨਿਸ਼ਾਨੇ ਉੱਤੇ ਬਹੁਤ ਘੱਟ ਬੈਠਦੇ। ਇੱਧਰ ਵੱਲੋਂ ਬਹੁਤ ਨਿਸ਼ਾਨੇ 'ਤੇ ਬੈਠਦੇ, ਪਰ ਵੱਧਦੇ ਵੱਧਦੇ ਇੱਕ ਅਜਿਹੇ ਟਿਕਾਣੇ 'ਤੇ ਆ ਗਏ ਜਿੱਥੇ ਇੱਕ ਹੇਠਾਂ ਸਥਾਨ ਉੱਤੇ ਸੰਗੋ ਸ਼ਾਹ ਦੇ ਬੰਦੂਕੀ ਸਿਪਚੇ ਹੋਏ ਸਨ। ਇਹਨਾਂ ਦੀ ਭਰੀ ਹੋਈ ਤੋੜੇਦਾਰ ਬੰਦੂਕ ਨੇ ਇੱਕ ਵਾਰੀ ਝੜੀ ਲਗਾ ਦਿੱਤੀ। ਤਿੰਨ ਚਾਰ ਸੌ ਪਹਾੜੀਏ ਉਸੇ ਸਥਾਨ ਉੱਤੇ ਹਤਾਹਤ ਹੋ ਗਏ। ਇਸ ਤੋਂ ਜੋ ਫੌਜੀ ਅੱਗੇ ਵਧ ਰਹੇ ਸਨ ਠਿਠਕ ਗਏ। ਤਦ ਹਰੀ ਚੰਦ ਨੇ ਫੌਜ ਨੂੰ ਪਿੱਛੇ ਹਟਾ ਲਿਆ ਤੇ ਸੱਜੇ ਵੱਲ ਨੂੰ ਚਲਾ ਗਿਆ। ਫਤਿਹ ਸ਼ਾਹ ਨੇ ਪੁੱਛਿਆ, ਹਰੀ ਚੰਦ, ਪਠਾਨ ਤਾਂ ਉਹਨਾਂ ਨੂੰ ਛੱਡ ਕੇ ਇੱਧਰ ਆ ਗਏ ਨੇ, ਹੁਣ ਉਹਨਾਂ ਕੋਲ ਇਹ ਸਿੱਖਾਂ ਦੀ ਫੌਜ ਕਿੱਥੋਂ ਆ ਗਈ? ਹਰੀ ਚੰਦ ਨੇ ਕਿਹਾ ਕਿ ਇਹਨਾਂ ਪਠਾਣਾਂ ਨੂੰ ਸਾਰੇ ਭੇਦ ਦਾ ਪਤਾ, ਇਹਨਾਂ ਨੂੰ ਅੱਗੇ ਕੀਤਾ ਜਾਵੇ। ਗੁਰੂ ਜੀ ਦੇ ਖਜ਼ਾਨੇ ਦੀ ਲੁੱਟ ਹੋਈ ਤਾਂ ਪਹਿਲਾਂ ਇਹਨਾਂ ਨੂੰ ਹੀ ਗੱਫਾ ਮਿਲੇਗਾ। ਸੋ ਪਠਾਣਾਂ ਦੀ ਫੌਜ ਹੁਣ ਸੰਗੋ ਸ਼ਾਹ ਦੀ ਟੁਕੜੀ ਉੱਤੇ ਬੜੇ ਜੋਸ਼ ਤੇ ਵੇਗ ਨਾਲ ਝਪਟੀ। ਅੱਗੋਂ ਸੰਗੋ ਸ਼ਾਹ ਵੀ ਮਹਾਨ ਸੂਰਬੀਰ ਸੀ। ਪਠਾਣਾਂ ਦੇ ਆਉਂਦੇ ਹੀ ਉਹਨੇ ਗੋਲੀਆਂ ਦੀ ਬੌਛਾਰ ਵੱਲੋਂ ਮੂੰਹ ਤੋੜ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਤੇ ਪਠਾਣ ਜਿਸ ਤੇਜ਼ੀ ਨਾਲ ਆ ਕੇ ਪੈਰ ਹਿਲਾ ਦੇਣ ਦੀ ਗੱਲ ਸੋਚ ਰਹੇ ਸਨ, ਉਹ ਹਿਲਾ ਨਹੀਂ ਸਕੇ। ਹੁਣ ਦੋਨਾਂ ਵਿੱਚ ਘਮਸਾਨ ਦਾ ਯੁੱਧ ਮਚਿਆ ਹੈ ਤੇ ਬੜੇ ਜ਼ੋਰ ਸ਼ੋਰ ਦੇ ਨਾਲ ਜੰਗ ਚੱਲਦਾ ਪਿਆ ਹੈ। ਉਧਰ ਗੁਰੂ ਜੀ ਦੇ ਕੋਲ ਲਾਲ ਚੰਦ ਮਾਹੀ ਖੜ੍ਹਾ ਸੀ, ਬੜਾ ਵੱਡਾ ਪਹਿਲਵਾਨ ਬਲਵਾਨ ਵਿਅਕਤੀ ਸੀ। ਗੁਰੂ ਜੀ ਦੀ ਆਗਿਆ ਲੈ ਕੇ ਉਹ ਵੀ ਸੰਘੋ ਸ਼ਾਹ ਵਾਲੇ ਸਥਾਨ ਤੇ ਜਾ ਅੱਪੜਿਆ। ਇਸ ਨੇ ਭਲਵਾਨੀ ਜ਼ੋਰ ਵੱਲੋਂ ਤੀਰ ਚਲਾ ਕੇ ਬੜੇ ਜਵਾਨਾਂ ਨੂੰ ਮਾਰਿਆ। ਤੀਰਾਂ ਦੀ ਮਾਰ ਵੇਖ ਕੇ ਦੋਨਾਂ ਪੱਖਾਂ ਦੇ ਲੋਕ ਵਾਹ ਵਾਹ ਕਰਨ ਲੱਗੇ। ਲਾਲ ਚੰਦ ਦੀ ਲੜਾਈ ਵੇਖ ਕੇ ਲਾਲ ਚੰਦ ਨਾਮਕ ਹਲਵਾਈ ਵੀ ਸ਼ਸਤਰ ਲੈ ਕੇ ਉਸੇ ਟਿਕਾਣੇ 'ਤੇ ਅੱਪੜ ਗਿਆ। ਪਠਾਣਾਂ ਨੂੰ ਇਹ ਪਤਾ ਸੀ, ਪਹਿਲਾਂ ਤਾਂ ਮਛੂਆ ਹੈ, ਦੂਜਾ ਹਲਵਾਈ ਹੈ, ਸੂਰਬੀਰ ਕਿਵੇਂ ਹੋ ਗਏ। ਹੁਣ ਮਾਹਰੀ ਚੰਦ ਅੱਗੇ ਵਧਿਆ, ਤੇਜ਼ੀ ਵੱਲੋਂ ਵੈਰੀ ਦੀ ਫੌਜ ਵਿੱਚ ਘਿਰ ਗਿਆ। ਇਸ ਨੇ ਆਪਣੇ ਜ਼ੋਰ ਤੇ ਕ੍ਰੋਧ ਵਿੱਚ ਕਿੰਨੇ ਹੀ ਪਠਾਣਾਂ ਦੀ ਹੱਤਿਆ ਕਰ ਦਿੱਤੀ। ਘੋੜਾ ਜ਼ਖਮੀ ਹੋ ਗਿਆ ਸੀ ਤੇ ਆਪ ਵੀ ਮਾਰਿਆ ਹੀ ਜਾਣ ਵਾਲਾ ਸੀ। ਭਾਈ ਸੰਘੋ ਸ਼ਾਹ ਨੇ ਵੇਖਿਆ ਭਰਾ ਘੇਰੇ ਵਿੱਚ ਫਸ ਗਿਆ। ਇੱਕਦਮ ਸਵਾਰਾਂ ਦਾ ਦਸਤਾ ਲੈ ਕੇ ਅੱਪੜਿਆ ਤੇ ਜਿਸ ਤੇਜ਼ੀ ਵੱਲੋਂ ਗਿਆ ਸੀ, ਉਸੇ ਤੇਜ਼ੀ ਵੱਲੋਂ ਭਰਾ ਨੂੰ ਘੇਰੇ ਚੋਂ ਕੱਢ ਕੇ ਵਾਪਸ ਲੈ ਗਿਆ ਤੇ ਪਠਾਣ ਹੈਰਾਨ ਰਹਿ ਗਏ। ਸੋ ਪਿਆਰਿਓ, ਇਸ ਯੁੱਧ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਜਿੱਤ ਹੋਈ ਅਤੇ ਬਾਈ ਧਾਰ ਦੇ ਰਾਜਿਆਂ ਦੀ ਬੜੇ ਵੱਡੇ ਤਰੀਕੇ ਦੇ ਨਾਲ ਹਾਰ ਹੋਈ। ਔਰ ਇਹ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਕਿ ਕਿਸ ਗੱਲ ਤੋਂ ਇਹ ਯੁੱਧ ਜਿਹੜਾ ਛਿੜਿਆ, ਕਿਸ ਤਰ੍ਹਾਂ ਅੱਗੇ ਵਧਿਆ। ਸੋ ਆਓ ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲੀਆਂ ਨੂੰ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।